ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਉਮੀਦ ਕਰਦਾ ਸਾਰੇ ਵੀਰ ਭਰਾ ਭੈਣ ਠੀਕ ਹੋਣਗੇ। ਤੇ ਅੱਜ ਆਪਾਂ ਚੱਲੇ ਆਂਗੇ ਮਾਲੇਰਕੋਟਲਾ ਤੇ ਗੋਭੀ ਦੀ ਪਨੀਰੀ ਲੈਣ, ਜੋ ਕਿ ਮਾਲੇਰਕੋਟਲਾ ਆਪਾਂ ਜਾਣਦੇ ਆਂ ਵੀ ਨਵਾਂ ਜ਼ਿਲ੍ਹਾ ਬਣਿਆ ਪਿੱਛੇ ਜੇ। ਲੋ ਬਾਈ, ਆਪਾਂ ਮਾਲੇਰਕੋਟਲੇ ਪਹੁੰਚ ਗਏ ਸੀਗੇ ਮਾਲੇਰਕੋਟਲੇ, ਤੇ ਆਪਾਂ ਹੁਣ ਨਰਸਰੀ ਭਾਲੀ ਜਾਂਦੇ ਆਂਗੇ।
ਉਹਦੇ ਬਾਅਦ ਹਰਾ ਜਿਹਾ ਹਰਾ ਜਿਹਾ।
ਤੇ ਉਹ ਬਾਈਆਂ ਨੂੰ ਪੁੱਛਿਆ ਸੀਗਾ ਜਿਹੜੇ ਲੋਕਲ ਹੈ ਮਾਲੇਰਕੋਟਲੇ ਦੇ, ਉਹ ਕਹਿੰਦੇ ਖੰਨਾ ਉਹ ਕਹਿੰਦੇ ਖੰਨਾ ਰੋਡ ਤੇ ਆ ਵੀ ਉੱਥੇ ਸਾਰੀਆਂ ਨਰਸਰੀਆਂ ਮਿਲਣਗੀਆਂ ਤੁਹਾਨੂੰ, ਤੇ ਵਧੀਆ ਸਾਰੇ ਉੱਥੋਂ ਲੈ ਕੇ ਜਾਂਦੇ ਨੇ ਜਿੰਨੀਆਂ ਵੀ ਕੋਈ ਪਨੀਰੀ ਲੈ ਕੇ ਜਾਂਦਾ ਗੋਭੀ ਦੀ ਜੋ ਜਾਂ ਕੋਈ ਕੁਛ ਹੋਰ ਕੋਈ ਵੀ ਪਨੀਰੀ ਹੈ।
ਇੱਧਰ ਚੱਲ। ਥੱਲੇ ਗਿਆ ਇੱਧਰ ਯਾਰ। ਓਕੇ ਓਕੇ।
ਤੇ ਜੇ ਆਪਾਂ ਪੌਦੇ ਜਾਂ ਹੋਰ ਹੋਰ ਕੁਛ ਲੈਣਾ, ਉਹ ਕਹਿੰਦੇ ਲੁਧਿਆਣਾ ਰੋਡ ਤੇ ਨਰਸਰੀਆਂ ਵਧੀਆ ਨੇ। ਤੇ ਆਪਾਂ ਹੁਣ ਬਾਈ ਬਸ ਖੰਨਾ ਰੋਡ ਤੇ ਜਾ ਚੜ੍ਹਨ ਵਾਲੇ ਆ, ਬਸ ਜਾਈ ਜਾਂਦੇ ਆਂਗੇ ਤੇ ਜਾ ਕੇ ਆਪਾਂ ਤੁਹਾਨੂੰ ਦਿਖਾਉਣੇ ਆਂਗੇ ਕੀ ਗੱਲਬਾਤ ਹੈ।
ਇੱਕ ਦੋ ਮਿੰਟਾਂ ਤੱਕ ਪਹੁੰਚ ਜਾਣਾ।
ਆਪਾਂ ਆ ਗਏ ਸੀਗੇ ਬਾਈ ਪਨੀਰੀ ਤੇ
ਲਾਲਾ ਸਾਹਿਬ ਦੇ ਹਾਂ।
ਦੇਖਦੇ ਆਪਾਂ,
ਲੈ ਗਏ।
ਕਰੋ ਚੈੱਕ ਬਈ ਆ ਪਨੀਰੀ ਸਮਰ ਕਿੰਗ ਹੈਗੀ ਤੇ ਵਧੀਆ ਪਨੀਰੀ ਆ, ਸੱਠ ਪੈਸੇ ਬੂਝਾ ਕਹਿੰਦੇ ਆ ਬਾਈ। ਤੇ ਵੇਖਦੇ ਆਂਗੇ, ਕਰਦੇ ਆ ਚੈੱਕ। ਸੱਠ ਪੈਸੇ ਬੂਝਾ ਕਹਿੰਦੇ ਹੈਗੇ ਬਾਈ। ਤੇ ਦੇਸੀ ਦਾ ਬਾਈ ਕੀ ਰੇਟ ਹੈ?
ਇਹ ਤੀਹ ਪੈਸੇ।
ਅੱਛਾ, ਦੇਸੀ ਤੀਹ ਪੈਸੇ ਹੈ। ਠੀਕ ਹੈ ਬਾਈ।
ਇਹ ਤੀਹ ਪੈਸੇ ਆ, ਉਹ ਸੱਠ ਪੈਸੇ।
ਠੀਕ ਹੈ ਜੀ, ਉਹ ਸੱਠ ਪੈਸੇ ਹੈ। ਆਹ ਸਮਰ ਕਿੰਗ ਆ ਗਈ। ਠੀਕ ਹੈ ਜੀ। ਤੇ ਵੇਖਦੇ ਆਂਗੇ ਬਾਈ, ਸੱਠ ਪੈਸੇ ਕਹਿੰਦੇ ਆ ਤੇ ਪਨੀਰੀ ਵਧੀਆ ਲੱਗਦੀ ਹੈ, ਬਾਕੀ ਪੱਟ ਕੇ ਵੇਖਦੇ ਆਂਗੇ। ਤੇ ਬਾਈ ਜੀ ਇਹ ਕਿੰਨਾ ਪੈ ਜਾਊਗਾ ਕਨਾਲ ਦੇ ਵਿੱਚ? ਕਨਾਲ ਸਵਾ ਕਨਾਲ ਆਪਣੇ ਕੋਲ?
ਨਾਲ ਜੀ ਤੇਤੀ ਸੌ ਬੂਟਾ।
ਅੱਛਾ, ਤੇਤੀ ਸੌ ਪੈ ਜਾਊਗਾ।
ਇੱਕ ਨਾਲ ਦਾ।
ਠੀਕ ਹੈ ਜੀ।
ਜੇ ਆਪਣੀ ਸਵਾ ਕਨਾਲ ਤਾਂ ਪੰਤਾਲੀ ਸੌ ਬੂਟਾ ਪਊਗਾ।
ਠੀਕ ਹੈ ਬਾਈ ਜੀ। ਤੇ ਦੇਖੋ, ਕਰੋ ਚੈੱਕ ਉਸ ਨੂੰ। ਤੇ ਆਪਾਂ ਹੁਣ ਅੰਕਲ ਜੀ ਕਹਿੰਦੇ ਆ ਜਾਓ ਆਪਾਂ ਪਨੀਰੀ ਪੱਟ ਲੈਂਦੇ ਆਂਗੇ। ਆਹ ਕੈਰੀ ਤੋਂ ਪੱਟਣਾ ਸਟਾਰਟ ਕਰਤਾ ਅੰਕਲ ਜੀ ਨੇ। ਤੇ ਇੱਕ ਕੈਰੀ ਚ ਇਹ ਚ ਇੱਕ ਕੈਰੀ ਚ ਅੰਕਲ ਜੀ ਕਿੰਨਾ ਹੋਊਗਾ ਬੂਟਾ ਇਹ ਚ?
ਇਹ 'ਚ ਚਾਰ ਹਜ਼ਾਰ ਬੂਟਾ ਜੀ।
ਚਾਰ ਹਜ਼ਾਰ ਬੂਟਾ ਹੈਗਾ ਅੰਕਲ ਜੀ ਕਹਿੰਦੇ। ਤੇ ਇੱਕ ਕੈਰੀ ਨਾਲ ਆਪਣਾ ਸਵਾ ਕਨਾਲ ਗੋਭੀ ਦੀ ਲੱਗ ਜੂਗੀ।
ਐਨ ਐਨ ਵਧੀਆ ਲੱਗ ਜੂ।
ਹਾਂਜੀ ਅੰਕਲ ਜੀ।
ਇਹ ਨਾਲ ਐਨ ਵਧੀਆ ਲੱਗ।
ਠੀਕ ਹੈ ਜੀ। ਅੰਕਲ ਜੀ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਆਪਣਾ ਇਹਦਾ ਗੋਭੀ ਦਾ ਕੰਮ ਚਲਾਏ ਦਾ ਜੀ, ਪਨੀਰੀ ਦਾ?
ਆਦਾ ਸਾਨੂੰ ਤਕਰੀਬਨ ਤੀਹ ਸਾਲ ਹੋ ਗਏ, ਪੈਂਤੀ।
ਠੀਕ ਹੈ ਜੀ। ਅੰਕਲ ਜੀ ਤੀਹ ਪੈਂਤੀ ਸਾਲ ਹੋ ਗਏ ਸਾਨੂੰ, ਤੇ ਬਹੁਤ ਬਹੁਤ ਦੂਰੋਂ ਆਉਂਦੇ ਹੈਗੇ ਅੰਕਲ ਜੀ ਹੋਰਾਂ ਕੋਲ, ਤੇ ਪੂਰੀ ਮਸ਼ਹੂਰ ਨਰਸਰੀ ਹੈ। ਤੇ ਆਪਾਂ ਵੀ ਆਏ ਹਾਂ ਅੱਜ ਇੱਧਰ। ਬਈ ਆਹ ਪਨੀਰੀ ਹਜੇ ਤਿਆਰ ਹੋ ਰਹੀ ਹੈ ਤੇ ਆਹ ਉੱਪਰ ਇਹਦੇ ਆਪਣਾ ਕਵਰ ਕੀਤਾ ਹੋਇਆ ਹੈਗਾ ਉੱਪਰੋਂ। ਤੇ ਇੱਥੇ ਵੀ ਪਨੀਰੀ ਹੈਗੀ ਤੇ ਆਹ ਪਨੀਰੀ ਵੇਖੋ ਵੀ ਇਹ ਬਸ ਤਿਆਰ ਹੋ ਗਈ ਤੇ ਵਧੀਆ ਹਜੇ ਛੋਟੀ ਹੈ। ਇਹ ਪਛੇਤੀ ਆ ਗਈ ਤੇ ਆਹ ਇੱਧਰ ਸਾਰੀ ਗੇਤੀ ਆ ਗਈ ਤੇ ਅਲੱਗ-ਅਲੱਗ ਵੈਰਾਈਟੀਆਂ ਆ ਗਈਆਂ, ਦੇਸੀ ਵੈਰਾਈਟੀ ਆ ਗਈ ਤੇ ਆਪਣਾ ਹਾਈਬ੍ਰਿਡ ਵੈਰਾਈਟੀ ਆ ਗਈ। ਤੇ ਕਰੋ ਚੈੱਕ ਆ ਸਾਰਾ ਇੱਧਰ।
ਇੱਧਰ ਆ ਗਿਆ ਤੇ ਇੱਧਰ ਆ ਪਛੇਤੀ ਵੈਰਾਈਟੀ ਆ ਗਈ ਸਾਰੀ। ਆ ਪਏ ਬਾਈ ਬੇਲੇ ਮੌਜ ਨਾਲ।
ਇਹ ਤੇ ਕਿਹੜੇ ਇੰਡੀਆ ਨੂੰ ਆ ਇਹਨੂੰ ਹਿੰਦੀ ਨੂੰ
ਲਿਆ ਇਸ ਪੈਦੇ।
ਇੰਡੀਆ ਤਾਂ ਹੀ ਤਾਂ ਤਾਂ ਹੀ ਤਾਂ ਨਹੀਂ।
ਕਿੰਨਾ ਪਿਆ ਆ।
ਹਾਂ, ਲੈ ਆਏ ਬਈ ਸਪੈਦੇ।
ਬਥੇਰਾ ਕੁਛ ਲਿਆ ਇਸ।
ਹੋਰ ਚਾਹ ਪੀ ਲਾ।
ਅੱਛਾ,
ਮੈਂ ਇਹਨੂੰ ਕਹਿ ਕੇ ਹਟਿਆ, ਮੈਂ ਕਿਹਾ ਚੀਮੇ ਦਾ ਗੋਭੀ ਲਾਈ ਆ, ਮੈਂ ਲਾਇਆ ਸਫੈਦੇ ਬੂਟੇ, ਦੇਖੋ ਕਿਹੜਾ ਕਾਮਯਾਬ ਹੁੰਦਾ।
ਕਿੰਨੇ ਕੁ ਲਿਆਏ ਓਏ?
ਅਸੀਂ ਵੀ ਲਾਏ ਦੋ ਹਜ਼ਾਰ ਰੁਪਏ।
ਅੱਛਾ, ਕਿੰਨੇ ਦੇ ਆਏ?
ਇਹ ਕੀ ਹੈ ਭਾਈ, ਉਹਨਾਂ ਦਾ ਚਾਹ ਰਹੇ।
ਡੋਲੀ ਕੋ ਜਾਨਾ ਚਾਹ ਯਾਰ ਬਾਈ।
ਅੱਸੀ ਦਾ ਸਫੈਦੇ ਲਿਆਏ, ਦੋ ਕਾਲੇ ਅਮਰੂਦ ਲਿਆਏ।
ਅੱਛਾ
ਤੂੰ ਲਾਉਣਾ ਸੀ ਕੁਛ
ਅੱਛਾ, ਨਾ ਨਾ, ਮੈਂ ਤਾਂ ਕੁਛ ਨਹੀਂ ਲਾਉਣਾ ਸੀ।
ਤੂੰ ਵੀ ਲਾਉਣੀ ਆ ਜੇ ਤੂੰ ਲਾਉਣਾ ਨਹੀਂ ਕੋਈ, ਜਿਹੜਾ ਲਿਆਇਆ ਉਹਦਾ
ਅਮਰੂਦ ਮਰਾਦ ਕੋਈ ਹੋਰ?
ਅੱਛਾ
ਲੱਗਣਾ
ਬਸ ਰਾਤਾਂ ਦਾ ਨਾਲ ਹੀ ਹੈ, ਉਹ ਵੀ ਚਾਹੀਦਾ ਬਾਹਲੀ ਦੂਰ ਹੈ, ਜਮਾ ਨਾਲ ਹੀ ਆ ਪੁਲ ਤੇ।
ਅੱਛਾ,
ਬੋਲੀਆਂ ਨਰਸਰੀਆਂ ਓਏ ਨਜਾਇਜ਼ ਇਹ ਤੋਂ ਪੁੱਛ,
ਠੀਕ। ਅੱਛਾ, ਹੂੰ,
ਬਾਹਲਾ ਵੱਡੀਆਂ ਨਹੀਂ ਉਹ ਚਾਹੇ ਤੂੰ ਲਾਇਚੀ ਦਾ ਲਾਇਚੀ ਦਾ ਬੂਝਾ ਲੈ ਲਾ ਬਈ ਚਾਹੇ।
ਬੋਲੀਆਂ ਵੱਡੀਆਂ ਵੱਡੀਆਂ। ਉਹ
ਅੱਛਾ,
ਕਹਿੰਦਾ ਪਰ ਲਾਇਚੀਆਂ ਲੱਗਦੀਆਂ ਨਹੀਂ। ਮੈਂ ਫਿਰ ਲੈਣਾ ਕੀ ਕਰਨਾ ਫਿਰ ਆਪਾਂ ਹਨਾ ਵੀ ਐਡੇ ਐਡੇ ਬੂਝੇ ਲਈ ਬੈਠਾ ਹੈ।
ਸੇਬ ਲੈ ਲਓ, ਕਹਿੰਦਾ ਹਰੇ ਰਹਿਣਗੇ, ਹਰੇ ਰਹਿਣਗੇ,
ਸੇਬ ਹਾਂ, ਕਹਿੰਦਾ ਬਈ ਹਰੇ ਰਹਿਣਗੇ
ਸੇਬ ਵੀ ਮਿਲਦੇ ਹੈ।
ਹਰੇ ਰਹਿਣਗੇ।
ਕਹਿੰਦਾ ਇਹ।
ਅੱਛਾ, ਫੇਰ ਤਾਂ ਕੀ ਫਾਇਦਾ ਹੈ?
ਹਾਂ,
ਕਾਲੇ ਅਮਰੂਦ ਲੈ ਲੈ,
ਹਰਿਆਣੇ ਦਾ ਸ਼ਕੀਨ ਨਹੀਂ ਨਾ,
ਆੜੂ ਲੈ ਲੈ ਜਿਹੜੇ ਆੜੂ ਤਾਂ ਹੁਣ ਸਾਲ ਦੀ ਖੇਤੀ ਹੈ, ਸਾਲ ਚ ਝਾਕੀ ਜਾ ਉਹਦੇ ਕਿ ਨਹੀਂ ਕਰੀਏ ਕਿ ਨਹੀਂ।
ਮੈਂ ਨਹੀਂ ਲੈਂਦਾ ਉਹਦਾ, ਉਹਨਾਂ ਨੇ ਲਾਉਣੇ ਆ।
ਜਾਣ ਕੇ ਕਹਿੰਦਾ ਆੜੂ ਇਹੀ ਲਊ ਲਾਊ।
ਇਹੀ ਹੋਊਗਾ ਆਈਡੀਆ।
ਆਪਾਂ ਤਾਂ ਨਿੰਬੂ ਲੈਤੇ ਆ, ਨਿੰਬੂ ਪਾਣੀ।
ਬਾਕੀ ਬਾਈ ਕਿਸੇ ਨੂੰ ਵੀ ਲੋੜ ਹੈ ਕੋਈ ਵੀ ਪਨੀਰੀ ਦੀ, ਬਾਈਆਂ ਕੋਲੋਂ ਪਨੀਰੀ ਮਿਲਦੀ ਹੈਗੀ।
ਜਿੰਨੀ ਮਰਜ਼ੀ
ਤੇ ਗੋਭੀ ਦੀ ਬਹੁਤ ਵਧੀਆ ਵੈਰਾਈਟੀ ਹੈਗੀ ਸਾਰੀ ਵੈਰਾਈਟੀ, ਕੋਈ ਮਰਜ਼ੀ ਆਪਾਂ ਵੈਰਾਈਟੀ ਲੈ ਸਕਦੇ ਹਾਂ, ਜਿੰਨੀ ਮਰਜ਼ੀ ਵੈਰਾਈਟੀ ਲਿਆ ਸਕਦੇ ਹਾਂ।
ਜਿੰਨੀ ਮਰਜ਼ੀ ਲੈ।
ਤੇ ਬਾਈ ਨੰਬਰ ਦੱਸੋ ਜੀ ਕਿੰਨਾ ਤੁਹਾਡਾ?
ਆਪਣਾ ਮਦੀਨਾ ਪਨੀਰੀ ਫਾਰਮ, ਖੰਨਾ ਰੋਡ, ਮਾਲੇਰਕੋਟਲਾ।
ਠੀਕ ਹੈ ਜੀ, ਠੀਕ ਹੈ ਜੀ, ਮਲੇਰਕੋਟਲਾ। ਠੀਕ
ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਸੌ ਇਕਿਆਸੀ ਸੱਠ ਇੱਕ ਸੌ ਇਕਾਨਵੇਂ।
ਠੀਕ ਹੈ ਜੀ। ਜੇ ਕਿਸੇ ਵੀ ਵੀਰ ਨੂੰ ਲੋੜ ਹੈ, ਬਾਈ ਨਾਲ ਕੰਟੈਕਟ ਨੰਬਰ ਬਾਈ ਨੇ ਆਪਣਾ ਦੱਸਤਾ ਤੇ ਸੰਪਰਕ ਕਰ ਸਕਦੇ ਹੋ।
ਕਰ
ਠੀਕ ਹੈ ਜੀ, ਧੰਨਵਾਦ ਜੀ।
ਗਾਰੰਟੀ ਸੁਦਾ ਪੂਰਾ ਸਟਾਂਪ ਤੇ ਲਿਖਾ ਕੇ ਲੈ ਜਾਓ।
ਹਾਂਜੀ ਹਾਂਜੀ, ਬਾਈ ਕਹਿੰਦੇ ਸਟਾਂਪ ਤੇ ਲਿਖਾ ਕੇ ਲੈ ਜਾਓ, ਗਰੰਟੀ ਵਾਲਾ ਕੰਮ ਹੈ, ਕੋਈ ਗਲਤ ਕੰਮ ਨਹੀਂ ਕਰਦੇ ਬਾਈ, ਜੈਨੂਅਨ ਕੰਮ ਹੈ ਜਮਾ ਤੇ ਵਧੀਆ।
ਬਾਕੀ ਆਪਾਂ ਲਾਵਾਂਗੇ, ਪਤਾ ਲੱਗ ਜੂ।
ਆਈਏ ਤੁਹਾਡੀ ਜਿਵੇਂ ਆਈਏ ਤੁਹਾਡੀ ਜ਼ਿਮੀਂਦਾਰ ਨਾਲ ਗੱਲ ਕਰਾ ਕੇ, ਸਾਰੇ ਤੁਹਾਡੀ ਤਸੱਲੀ ਕਰਾ ਕੇ ਫਿਰ ਪਨੀਰ ਲੈ ਕੇ ਜਾਈਓ।
ਹਾਂ ਹਾਂ, ਹਾਂਜੀ ਹਾਂਜੀ, ਫੇਰ ਲੈ ਕੇ ਜਾਓ। ਠੀਕ ਹੈ ਜੀ, ਠੀਕ ਹੈ।
ਹਾਂਜੀ।
ਬਾਕੀ ਪਹਿਲੀ ਵਾਰ ਆਏ ਸੀ ਬਾਈ ਹੋਰਾਂ ਕੋਲ, ਬਹੁਤ ਵਧੀਆ ਲੱਗਿਆ ਆ ਕੇ, ਵਧੀਆ ਮਿਲਣਸਾਰ ਬੰਦੇ ਨੇਗੇ। ਤੇ ਲੈ ਜੱਗੇ, ਆਪਣੀ ਪਨੀਰੀ ਹੋ ਗਈ ਤਿਆਰ ਸਾਰੀ, ਤੇ ਬਾਬਾ ਜੀ ਨੇ ਪੱਟਤੀ ਸਾਰੀ ਪਨੀਰੀ ਤੇ ਸਾਰੀ ਚੱਲ ਇੱਥੇ ਆਪਣੀ ਪਨੀਰੀ।
ਉਹ ਇਹ ਪਾਉਣ ਲੱਗਿਆ ਗੱਡੀ ਚ।
ਲਿਆ ਸਹੀ ਲਾ ਦੇ ਜਮਾ ਇੱਥੇ, ਤੇ ਇਹਨੂੰ ਚੱਕਰ ਨੂੰ ਗੋਲ ਬਣਾ ਦੇ ਜਮਾ,
ਅੰਦਰ ਨੂੰ ਕਰ ਲੈਣਾ। ਹਾਂ ਜੀ ਸਰ।
ਅੰਦਰ ਰੱਖ ਥੋੜੀ ਜੀ। ਲਓ ਬਾਈ, ਪਨੀਰੀ ਆਪਾਂ
ਕੋਈ ਹਵਾ ਨਹੀਂ
ਸਾਰੀ ਪੱਟ ਲਈ ਹੈ ਤੇ ਬਸ ਧਰ ਕੇ ਇਹਨੂੰ ਗੱਡੀ ਤੇ ਲੈ ਕੇ ਜਾਂਦੇ ਆ।
ਇਹ
ਆ ਬਾਈ ਆਪਾਂ ਪਨੀਰੀ ਲੈਣ ਆਏ ਸੀਗੇ ਜਿੱਥੇ, ਤੇ ਆ ਬਾਈ ਲਾਈ ਬੈਠੇ ਨੇਗੇ ਗੋਭੀ ਸਾਰੀ, ਪੂਰੀ ਵਧੀਆ ਚੱਲ ਪਈ ਗੋਭੀ, ਗੇਤੀ ਲਾਈ ਹੈਗੀ ਤੇ ਬਹੁਤ ਸੋਹਣੀਆਂ ਵੱਟਾਂ ਵੁੱਟਾਂ ਪਾਈਆਂ ਹੈਗੀਆਂ, ਪੂਰੀ ਵਧੀਆ ਚੜ੍ਹਦੇ ਵਾਲੇ ਪਾਸੇ ਚੜ੍ਹਦੇ ਛਿਪਦੇ ਲਾਈ ਹੈ।
ਹਾਂ ਹਾਂ ਬੰਨ ਦੋ ਬੱਟਾਂ ਆਪਣੀਆਂ ਬਾਹਲੀਆਂ ਮੋਟੀਆਂ ਓਏ।
ਤੇ ਲਓ ਬਾਈ ਆਪਾਂ ਪਨੀਰੀ ਲੈ ਲਈ ਗੋਭੀ ਦੀ ਤੇ ਰੱਖ ਲਈ ਗੱਡੀ 'ਚ, ਤੇ ਹੁਣ ਪਿੰਡ ਨੂੰ ਵਾਪਸੀ ਕਰ ਰਹੇ ਆ ਤੇ ਜਾ ਕੇ ਫਿਰ ਦਿਖਾਉਣੇ ਆ ਤੁਹਾਨੂੰ ਕੀ ਬਣਦਾ ਹੈਗਾ, ਲਾਉਣੇ ਆ ਪਨੀਰੀ ਜਾ ਕੇ।
ਜੱਗੇ ਦੇ ਸਰਾਣੇ ਪੰਡ ਪਈ ਹੈ ਗੋਭੀ ਦੀ ਬਾਈ।
ਆ ਗਏ ਬਾਈ ਮੁੰਡੇ ਸਨੈਕਰ ਵਾਲਿਆਂ ਦੇ, ਤੇ ਬਰਗਰ ਸ਼ਰਗਰ ਖਾਂਦੇ ਆ, ਭੁੱਖ ਵਾਲੀ ਲੱਗੀ ਪਈ ਐ। ਜੱਗਾ ਕਹਿੰਦਾ ਮੈਂ ਕੋਲਡ ਡਰਿੰਕ ਪੀਣੀ ਐ, ਬਰਗਰ ਖਾਂਦਾ ਨਹੀਂ। ਗੁਰਮਨ ਉਧਰ ਮੈਨੂ ਵੇਖੀ ਜਾਂਦਾ।
ਤੂੰ ਵੀ ਪਨੀਰ ਬਰਗਰ ਖਾਣ ਵਾਲਾ ਜੀ।
ਕੀ ਖਾਏਗਾ ਓਏ? ਹੈ ਗੁਰਮਨਾ, ਕੀ ਖਾਏਗਾ?
Paneer burger, paneer burger crispy
Crispy burger ਠੀਕ ਹੈ। ਉਹ ਗੁਰਮਨ ਨੂੰ ਤਾਂ ਖੋਲ ਕੇ ਦੇ ਦਿੰਦਾ, ਉਹ ਵੀ ਫੜਾਤਾ ਇਹਨੂੰ, ਉਹ ਹੁਣ ਉਹ ਵੀ ਉਹ ਵੀ ਫੜਾਤਾ ਇਹਨੂੰ, ਖੋਲ ਕੇ ਦੇਣਾ ਸੀ ਇਹਨੂੰ।
ਠੀਕ ਹੋਗਾ ਹੋਊਗਾ।
ਲੈ ਬਾਈ ਮੁੰਡੇ ਸਨੈਕਰਸ ਵਾਲਿਆਂ ਨੂੰ ਖਾ ਕੇ ਬਰਗਰ ਸ਼ਰਗਰ, ਤੇ ਹੁਣ ਰੋਡ ਵਾਲਾ ਦੇਖ ਰਹੇ ਨੇ, ਢਿੱਡ ਕੱਢਿਆ ਆ ਤਾਂ ਮੁੰਡਾ। ਚਲੋ ਬਾਈ ਚੱਲ ਗਿਆ, ਅੱਜ ਲੇਟ ਹੋਈ ਜਾਂਦੇ ਆਪਾਂ।
ਚੱਲ ਤੋਰ ਬਾਈ ਯਾਰ, ਤੂੰ ਬਾਹਰ ਟਾਈਮ ਕੀ ਰਹੂਗਾ।
ਹੋਰ ਆਜੋ ਆਜੋ ਆਜੋ, ਚੱਲ ਗਏ। ਆ ਖੜੀ ਆਪਣੀ ਰੇਟੇ ਆ।